ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਨਵੀਂ ਵੀਡੀਓ ਲੈ ਕੇ ਆਏ ਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ, ਆਪਾਂ ਬਾਟਮ ਬਣਾ ਕੇ ਤਿਆਰ ਕਰ ਲਈ, ਸਲਵਾਰ ਬਣਾ ਕੇ ਰੈਡੀ ਕਰ ਲਈ, ਠੀਕ ਹੈ ਜੀ। ਸਲਵਾਰਾਂ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਹੁੰਦੀ ਹੈ ਜਦੋਂ ਆਪਾਂ ਕਾਟ ਨਹੀਂ ਪਾਉਂਦੇ, ਠੀਕ ਹੈ ਜੀ, ਜਿਹੜੇ ਕਿ ਸਲਵਾਰ ਦੇ ਪੱਲੇ ਪਹੁੰਚਿਆਂ ਦੇ ਉੱਪਰ ਨੂੰ ਡਿੱਗਦੇ ਹੁੰਦੇ ਜਾਂ ਪਹੁੰਚਿਆਂ ਦੇ ਉੱਪਰ ਵਲ ਬਣਦਾ ਹੁੰਦਾ, ਉਹਦਾ ਕੀ ਕਾਰਨ ਹੁੰਦਾ, ਉਹ ਦੇਖੋ ਜੀ ਇਸ ਵੀਡੀਓ ਦੇ ਵਿੱਚ। ਜੇ ਸਲਵਾਰ ਆਪਣੀ ਮੂਹਰ ਨੂੰ ਪੱਲੇ ਆ ਬੁਕਰਮ ਨਾਲ ਪਹੁੰਚੇ ਵੀ ਮੈਂ ਮੜ ਲਏ ਸੀ, ਠੀਕ ਹੈ ਜੀ, ਤੇ ਵਲ ਪਾਉਣ ਵਾਲੇ ਤੇ ਬੈਲਟ ਪਾਉਣ ਵਾਲੀ ਰਹਿੰਦੀ ਆ ਉੱਪਰ। ਮੈਂ ਇਹ ਕਾਟ ਪਾ ਕੇ ਫੇਰ ਉਹ ਕਰੂੰ, ਉਹ ਤੁਹਾਨੂੰ ਵੀਡੀਓ ਦੇਣੀ ਸੀ, ਮੈਂ ਤਾਂ ਹੀ ਆਖਿਆ ਵੀ ਚਲੋ ਆਪਾਂ ਭੈਣਾਂ ਨੂੰ ਇਹ ਚੀਜ਼ ਵੀ ਦੱਸੀਏ। ਇੱਕ ਭੈਣ ਦਾ ਕਮੈਂਟ ਆਇਆ ਸੀ ਜੀ ਇਸ ਚੀਜ਼ ਤੇ। ਆਹ ਦੇਖੋ, ਆਪਾਂ ਸਲਵਾਰ ਬਣਾ ਕੇ ਉੱਪਰ ਵਲ ਤੇ ਬੈਲਟ ਜੜਨ ਵਾਲੀ ਰੈਡੀ ਕਰਨ ਵਾਲੀ ਰਹਿ ਗਈ ਰੈਡੀ, ਤੇ ਬਾਕੀ ਸਲਵਾਰ ਆਪਣੀ ਰੈਡੀ ਕਰ ਲਈ। ਆ ਪੌਂਚੇ ਵੀ ਬਣਾ ਲਏ ਤੇ ਆਪਾਂ ਕੁੰਦਿਆਂ ਦੇ ਨਾਲ ਜਿਹੜੇ ਹੈਗੇ ਆ ਪੌਂਚੇ ਵੀ ਜੋੜ ਲਏ, ਠੀਕ ਹੈ, ਪੱਲਿਆਂ ਦੇ ਨਾਲ ਪੌਂਚੇ ਵੀ ਜੋੜ ਲਏ, ਪੱਟ ਵੀ ਜੋੜ ਲਏ, ਜੋ ਤੁਸੀਂ ਕਹੋਗੇ, ਠੀਕ ਹੈ ਜੀ। ਇਹਨਾਂ ਨੂੰ ਇਸ ਤਰ੍ਹਾਂ ਜੋੜ ਲਿਆ ਤੇ ਇਸ ਤਰ੍ਹਾਂ ਉਹਨਾਂ ਦੀ ਤਹਿ ਲਗਾ ਲਈ ਆ। ਦੋਨੇ ਪਾਸੇ ਆਪਣੇ ਆ ਮੂਹਰੀ ਵਾਲੇ ਆ ਗਏ, ਜਿੱਥੇ ਆਪਾਂ ਮੂਹਰੀ ਦਾ ਹੈਗਾ ਇੱਥੇ ਸੈਂਟਰ ਲਗਾ ਕੇ ਆਪਣੇ ਇਸ ਤਰ੍ਹਾਂ। ਹਲੋ ਜੀ, ਇਹ ਜਦੋਂ ਵਲ ਪਾਉਣ ਵੇਲੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੇ ਇਸ ਤਰ੍ਹਾਂ ਕੱਟ ਲੱਗਿਆ ਹੋਵੇ। ਹੁਣ ਤੁਸੀਂ ਕੀ ਕਰਨਾ ਜੀ, ਜੇ ਤੁਹਾਡੀ ਪੱਲੇ ਨਾ ਬੁਕਰਮ ਦੇ ਉੱਪਰ ਵਲ ਪੈਂਦਾ, ਬੁਕਰਮ ਦੇ ਮੜੇ ਹੋਏ ਪਹੁੰਚਾਂ ਦੇ ਉੱਪਰ ਵਲ ਪੈਂਦਾ ਔਰ ਤੇ ਮੂਹਰਲੇ ਪੱਲੇ ਆ ਜਿਹੜੇ ਬੁਕਰਮ ਦੇ ਉੱਪਰ ਡਿੱਗਦੇ ਆ, ਉਹਦਾ ਕੀ ਕਾਰਨ ਹੁੰਦਾ ਦੇਖੋ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਨੂੰ ਪੱਲਿਆਂ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ, ਚਾਰੇ ਕੁੰਦੇ ਚਾਰੇ ਦੋਨੇ ਪਹੁੰਚੇ ਇਸ ਤਰ੍ਹਾਂ ਤਹਿ ਲਾ ਲਿਓ। ਤਹਿ ਲਾ ਕੇ ਵੀਰੇ ਇਸ ਤਰ੍ਹਾਂ ਵਿਛਾ ਲਿਓ ਇਹਨੂੰ। ਵਿਛਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨਾਂ ਦੀ ਬਾਟਮ ਆ ਨਾ ਜਿਹੜੀ ਹੈਗੀ ਆ 33 ਇੰਚ ਤਿਆਰ ਆ, ਮੈਂ 32 ਇੰਚ ਦੀ ਆਹ ਚੀਜ਼ ਪਾਈ ਆ। 32 ਇੰਚ ਦੀ ਪਹੁੰਚਿਆਂ ਤੋਂ, ਬੈਲਟ ਤੋਂ ਬਿਨਾਂ ਬਿਨਾਂ ਪਹੁੰਚੇ ਪਾਏ ਆ। ਲੈਂਥ ਲੋਡ ਕਿਉਂ ਪਾਏ ਆ? ਕਿਉਂਕਿ ਨਾ ਥੋੜਾ ਜਿਹਾ ਨਾਪ ਆ ਜਿਹੜਾ ਭਾਰੀ ਨਾਪ ਆ, ਉਹਦੇ ਕਾਰਨ ਉਹਦੀ ਜੇ ਆਪਾਂ ਬੈਲਟ ਛੋਟੀ ਪਾਵਾਂਗੇ ਤਾਂ ਫਿਰ ਉਹਦੇ ਵਿੱਚ ਇਹ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਜੀ। ਇੱਕ ਸਲਵਾਰ ਦਾ ਘੇਰ ਆ ਜਿਹੜਾ ਉਹ ਜ਼ਿਆਦਾ ਹੈਗਾ, ਤੇ ਤੁਸੀਂ ਕੀ ਕਰਨਾ ਇਸ ਹਿਸਾਬ ਦੇ ਨਾਲ ਇੱਥੋਂ ਦੇਖੋ, ਮੈਂ ਦੋਨੇ ਪਹੁੰਚੇ ਤੇ ਦੋਨੇ ਚਾਰੇ ਕੁੰਦੇ ਵਿਛਾ ਲਏ ਆ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਇੱਥੋਂ ਭੈਣੇ 1.5 ਇੰਚ ਦਾ ਇਸ ਤਰ੍ਹਾਂ ਰੱਖਣਾ, 1.5 ਇੰਚ ਦਾ, ਠੀਕ ਹੈ ਜੀ, ਇਸ ਤਰ੍ਹਾਂ 1.5, ਪੌਣਾ, ਸਵਾ 1, ਅੱਧਾ, ਅੱਧੇ ਤੋਂ ਵੀ ਘੱਟ, ਇੱਥੇ ਲਿਆ ਕੇ ਖਤਮ ਕਰ ਦੇਣਾ, ਠੀਕ ਹੈ। ਘੱਟੋ ਘੱਟ ਜਿਹੜਾ ਆਪਣਾ ਜਿੱਥੋਂ ਆਪਾਂ ਪਹੁੰਚੇ ਜੋੜੇ ਆ, ਪਹੁੰਚਿਆਂ ਦੇ ਅੱਗੇ ਨੂੰ 10 ਇੰਚ ਦੀ ਕਾਟ ਲੰਬੀ ਪੈਣੀ ਆ, ਠੀਕ ਹੈ, 10 ਇੰਚ ਕਾਟ ਲੰਬੀ ਪੈਣੀ ਆ। ਇੱਥੋਂ 1.5 ਇੰਚ, 1.5 ਇੰਚ ਤੋਂ ਕਰਦੇ ਹੋਏ 1.5, ਪੌਣਾ, ਸਵਾ, ਮੁੜ ਕੇ ਇੰਚ, ਇੰਚ ਤੋਂ ਅੱਧਾ ਇੰਚ, ਇੰਚ ਤੋਂ ਬਸ ਅੱਧੇ ਕੁ ਇੰਚ ਤੇ ਲਿਜਾ ਕੇ ਇੱਕ ਇੱਕ ਸੂਤ ਉੱਤੇ ਉਹ ਕਾਟ ਆ ਜਿਹੜੀ ਆਪਾਂ ਖਤਮ ਕਰ ਦੇਣੀ। ਹੁਣ ਆਪਾਂ ਇੱਥੋਂ ਡਾਰਕ ਕਰਨਾ, ਇਹ ਤੁਹਾਨੂੰ ਮੈਂ ਸਮਝਾਉਣਾ ਸੀ ਵੀਡੀਓ ਦੇ ਵਿੱਚ। ਆ ਲਓ ਜੀ, ਇਸ ਤਰ੍ਹਾਂ ਇਹ ਚੀਜ਼ ਡਾਰਕ ਕਰ ਲਈ। ਬਿਲਕੁਲ ਵੀ ਤੁਹਾਡੀ ਜਿਹੜੀ ਸਲਵਾਰ ਆ ਪੌਂਚਿਆਂ ਦੇ ਉੱਪਰ ਨਹੀਂ ਡਿੱਗੂਗੀ ਔਰ ਵਲ ਨਹੀਂ ਪਊਗਾ। ਧਿਆਨ ਦੇ ਨਾਲ ਵੀਡੀਓ ਚੈੱਕ ਕਰ ਲਿਓ ਇਹ ਤੇ, ਠੀਕ ਹੈ ਜੀ। ਇਹ ਕਾਟ ਮੈਂ ਲਾਈਨਿੰਗ ਵਾਲੀਆਂ ਸਲਵਾਰਾਂ ਦੇ ਵਿੱਚ ਵੀ ਪਾਉਂਦੀ ਹੁੰਦੀ ਆ, ਮੈਂ ਕਾਟਨ ਦੀਆਂ ਸਲਵਾਰਾਂ ਦੇ ਵਿੱਚ ਵੀ ਪਾਉਂਦੀ ਆ, ਮੈਂ ਪਲਾਜੋ ਦੇ ਵਿੱਚ ਵੀ ਪਾਉਂਦੀ ਆ, ਠੀਕ ਹੈ। ਪਲਾਜੋ ਦੇ ਵਿੱਚ ਵੀ ਫੇਰ ਕਿਸੇ ਦਿਨ ਤੁਹਾਨੂੰ ਮੈਂ ਬੈਲਟ ਤੇ ਜਿਹੜੀ ਸਾਹਮਣੇ ਪਾਸੇ ਕਾਟ ਪੈਂਦੀ ਆ ਉਹ ਵੀ ਦੱਸਾਂਗੇ, ਠੀਕ ਹੈ ਜੀ। ਇਸ ਕਾਟ ਦੇ ਨਾਲ ਨਾ ਤਾਂ ਵਲ ਪਵੇ, ਨਾ ਹੀ ਬੁਕਰਮ ਦੇ ਉੱਪਰ ਨੂੰ ਸਲਵਾਰ ਡਿੱਗੇ। ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ ਦੇ ਵਿੱਚ ਦੱਸਿਆ ਸੀ, ਉਹ ਭੈਣ ਨੇ ਉਹ ਵੀਡੀਓ ਨਹੀਂ ਚੈੱਕ ਕੀਤੀ ਹੋਣੀ, ਉਹਨਾਂ ਦਾ ਕਮੈਂਟ ਆਇਆ ਸੀ, ਮੈਂ ਕਿਹਾ ਚਲੋ ਆਪਾਂ ਫਿਰ ਇਹ ਦੱਸ ਦਿੰਦੇ ਆ। ਦੇਖੋ, ਇਸ ਤਰ੍ਹਾਂ ਕੈਂਚੀ ਲੈ ਕੇ ਜਾਣੀ ਹੈ ਭੈਣੇ, ਜਿੱਥੇ ਆਪਾਂ ਤੁਸੀਂ ਮਾਰਕਿੰਗ ਕੀਤੀ ਆ 1.5 ਇੰਚ, 1.25 ਇੰਚ, ਇੰਚ, ਅੱਧੀ ਇੰਚ ਤੇ ਲਿਆ ਕੇ ਆਪਾਂ ਖਤਮ ਕੀਤੀ ਆ। ਮੈਂ ਵਾਰ-ਵਾਰ ਰਿਪੀਟ ਕਰ ਦਿੱਤੀ ਇਹ ਗੱਲ, ਠੀਕ ਹੈ ਜੀ, ਕਿੰਨੀ ਤੇ ਲਿਆ ਕੇ ਖਤਮ ਕਰਨੀ ਹੈ, ਕਿਵੇਂ। ਆ ਦੇਖੋ, ਹੁਣ ਆਪਾਂ ਇੰਨੀ ਡਾਊਨ ਹੋ ਗਿਆ, ਜਿੱਥੋਂ ਪੌਂਚੇ ਮੂਹਰੀ ਮੜੀ ਗਈ ਹੈ ਤੇ ਉਹਦੇ ਨਾਲ ਇੰਨਾ ਹੀ ਇੰਨਾ ਡਾਊਨ ਹੋਇਆ ਕੱਪੜਾ, ਇੰਨਾ ਹੀ ਵਲ ਚ ਆ ਜਾਣਾ। ਹੋ ਗਿਆ 2 ਇੰਚ ਦਾ ਫਰਕ। 2 ਇੰਚ ਦੇ ਫਰਕ ਦੇ ਨਾਲ ਆਪੇ ਖੜਵੀਂ ਮੂਹਰੀ ਬਣ ਕੇ ਤੁਹਾਡੀ ਰੈਡੀ ਹੋਊਗੀ। ਆ ਦੇਖੋ, ਇਸ ਵਿੱਚ ਇਹਨੂੰ ਮੈਂ ਚੱਕ ਕੇ ਵੀ ਤੁਹਾਨੂੰ ਦਿਖਾਉਣੀ ਆ। ਦੇਖੋ, ਇਹਦੇ ਵਿੱਚ ਕਾਟ ਪਾਈ ਨਾ ਅਲੱਗ ਤੋਂ ਦਿਖਾਈ ਦੇਊਗੀ ਸਲਵਾਰ ਦੇ ਵਿੱਚ। ਆ ਦੇਖੋ, ਤੁਸੀਂ ਧਿਆਨ ਨਾਲ ਦੇਖਿਓ, ਸੈਂਟਰ ਚੋਂ ਪੌਂਚਾ ਡਾਊਨ ਆ, ਉੱਪਰੋਂ ਪੌਂਚੇ ਤੇ ਲੰਬਾਈ ਆ, ਠੀਕ ਹੈ। ਆਹ ਚੀਜ਼ ਡਾਊਨ ਹੋਣ ਦੇ ਨਾਲ ਆਪਣੀ ਜਿਹੜੀ ਸਲਵਾਰ ਦੇ ਬੁਕਰਮ ਦੇ ਉੱਪਰ ਪੌਂਚੇ ਜਦੋਂ ਆਪਾਂ ਮੜਾਂਗੇ, ਉਹਦੇ ਉੱਪਰ ਵਲ ਨਹੀਂ ਆਊਗਾ, ਉਹਦੇ ਉੱਪਰ ਝੋਲ ਨਹੀਂ ਬਣੂਗੀ, ਠੀਕ ਹੈ ਜੀ। ਪਰਫੈਕਟ ਤੁਹਾਡੇ ਵਲ ਪੈ ਕੇ ਰੈਡੀ ਹੋਣਗੇ। ਤੇ ਹੁਣ ਤੁਸੀਂ ਕੀ ਕਰਨਾ, ਜਦੋਂ ਤੁਸੀਂ ਬੈਲਟ ਨਾਲ ਵਲ ਪਾਉਣੇ ਆ ਇਹਨਾਂ ਦਾ, ਇਹ ਚੀਜ਼ ਦਾ ਉੱਥੇ ਵੀ ਧਿਆਨ ਰੱਖਣਾ। ਇਹ ਨਹੀਂਗਾ ਵੀ ਇਕੱਲੀ ਕਾਟ ਪਾ ਲਈ, ਇਕੱਲੀ ਕਾਟ ਪਾ ਕੇ ਤੁਸੀਂ ਧਿਆਨ ਰੱਖਣਾ। ਵਲ ਪਾਉਂਦੇ ਪਾਉਂਦੇ ਜਦੋਂ ਆਪਾਂ ਇੱਥੇ ਸੈਂਟਰ 'ਚ ਆ ਗਏ, ਪੌਂਚਿਆਂ ਦੇ ਸੈਂਟਰ 'ਚ ਆ, ਇੱਥੇ ਬਰੀਕ ਜਿਹਾ ਕੱਟ ਲਗਾ ਲੈਣਾ, ਦੋਨੇ ਪੌਂਚਿਆਂ ਤੇ ਲਗਾ ਲਿਓ, ਠੀਕ ਹੈ। ਜਦੋਂ ਆਪਾਂ ਵਲ ਪਾਉਂਦੇ ਪਾਉਂਦੇ, ਮੈਂ ਚੰਗੀ ਤਰ੍ਹਾਂ ਸਮਝਾ ਰਹੀ ਹਾਂ ਤੁਹਾਨੂੰ, ਸਮਝਿਓ ਇਸ ਚੀਜ਼ ਨੂੰ। ਜਦੋਂ ਆਪਾਂ ਵਲ ਪਾਉਂਦੇ ਪਾਉਂਦੇ ਉਧਰਲੀ ਸਾਈਡ ਤੋਂ ਆਪਾਂ ਇੱਥੇ ਮੇਨ ਵਲ ਤੇ, ਪੌਂਚਿਆਂ ਵਾਲੇ ਵਲ ਤੇ ਆ ਗਏ, ਇਹਨਾਂ ਦੇ ਇੱਥੋਂ ਥੋੜਾ ਜਿਹਾ ਵਲ ਚੱਕਣਾ ਉੱਪਰ ਨੂੰ, ਜਿੰਨੀਆਂ ਪੌਂਚਿਆਂ ਦੀ ਜਦੋਂ ਤੁਸੀਂ ਵਲ ਪਾਉਂਦੇ ਹੋਏ ਵਲਾਂ ਦੀ ਸਪੇਸ ਰੱਖੀ ਹੋਊਗੀ ਨਾ, ਇੱਥੋਂ ਇੱਧਰ ਨੂੰ ਉੱਪਰ ਨੂੰ ਉਠਾ ਕੇ ਇੰਨਾ ਵਲ ਉੱਪਰ ਨੂੰ। ਫਿਰ ਜਦੋਂ ਇੱਥੇ ਜਿਹੜਾ ਮੇਨ ਵਲ ਆ ਆਪਾਂ ਕਰੀਜ ਤੋਂ ਪਾਉਣਾ ਗਾ, ਕਰੀਜ ਬਣਾਉਣੀ ਹੁੰਦੀ ਹੈ ਨਾ ਸਲਵਾਰ ਦੇ ਪੌਂਚੇ ਦੀ, ਉਹ ਵਾਲੀ ਕਰੀਜ ਬਣਦੀ ਜਿਹੜੀ, ਉਹ ਵਾਲੀ, ਉਹ ਵਲ ਨੂੰ ਤੁਸੀਂ ਇੱਥੋਂ ਇਸ ਤਰ੍ਹਾਂ ਰੱਖਣਾ, ਦੂਜੇ ਪੌਂਚਿਆਂ ਦੇ ਨਾਲੋਂ ਅੱਧੀ ਇੰਚੀ ਉੱਚਾ ਹੋਣਾ ਚਾਹੀਦਾ। ਦੇਖੋ, ਇੰਨਾ ਉੱਚਾ ਹੋਣਾ ਚਾਹੀਦਾ ਦੂਜੇ ਪੌਂਚੇ ਦੇ, ਜਿਹੜੇ ਦੂਜੇ ਵਲ ਪਾ ਕੇ ਆਉਣਗੇ ਨਾ ਪਿੱਛਿਓਂ, ਤੁਸੀਂ ਵਲ ਝੋਲੀ ਵਾਲੇ ਆਸਣ ਵਾਲੀ ਸੀਨ ਤੋਂ ਸ਼ੁਰੂ ਕਰੇ ਹੋਏ ਵਲ, ਉਹਨਾਂ ਵਲਾਂ ਨਾਲੋਂ ਆਹ ਵਾਲਾ ਵਲ ਜਿਹੜਾ ਪੌਂਚੇ ਦੀ ਕਰੀਜ ਵਾਲਾ ਵਲ ਹੁੰਦਾ, ਇੰਨਾ ਉੱਚਾ ਰੱਖ ਕੇ ਪਾਇਓ, ਇੰਨਾ ਉੱਚਾ ਅੰਦਰ ਨੂੰ ਰੱਖ ਕੇ ਪਾਉਣਾ ਇੱਥੇ। ਇੱਥੇ ਮੁੜ ਕੇ ਬੈਲਟ ਵਾਲੀ ਸੀਨ ਇੱਥੇ ਲੱਗੀ ਜੂਗੀ, ਇਹਦੇ ਨਾਲ ਤੁਹਾਡੀ ਪਰਫੈਕਟ ਜਿਹੜੀ ਝੋਲ ਆ ਤੇ ਉੱਪਰ ਨੂੰ ਵਲ ਪੈਂਦਾ ਉਹ ਖਤਮ ਹੋ ਜੂ। ਆਹ ਵਲਾਂ ਦਾ ਸਾਈਜ਼ ਫੇਰ ਉਹੀ ਰੱਖਣਾ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਆਹ ਵਲਾਂ ਦਾ ਸਾਈਜ਼ ਆਹੀ ਹੈ, ਸਿਰਫ ਆਹ ਵਾਲਾ ਵਲ ਆ ਜਿਹੜਾ ਕਰੀਜ਼ ਵਾਲਾ, ਇਹ ਉੱਪਰ ਉੱਠਵਾਂ ਰੱਖਣਾ, ਇੰਨਾ ਇੰਨਾ ਉੱਪਰ ਹੋਣਾ ਚਾਹੀਦਾ। ਇੱਥੋਂ ਵੀ ਵਲ ਡਾਊਨ ਹੋਣਗੇ ਇਸ ਤਰ੍ਹਾਂ। ਆਹ ਲਓ ਜੀ, ਇਸ ਤਰ੍ਹਾਂ ਹੋਣਗੇ। ਆਹ ਵਲ ਕੱਲਾ ਉੱਪਰ ਦਿਸ ਰਿਹਾ ਨਾ ਤੁਹਾਨੂੰ, ਆਹ ਵਾਲਾ ਵਲ ਕੱਲਾ ਦਿਸ ਰਿਹਾ ਉੱਪਰ ਨੂੰ, ਇਹਨੂੰ ਉੱਪਰ ਨੂੰ ਤਾਂ ਪਾਉਣਾ, ਫਿਰ ਇਹ ਜਿਹੜੀ ਆਪਣੀ ਝੋਲ ਆ, ਵਲ ਆ, ਬੁਕਰਮ ਵਾਲੇ ਪੌਂਚੇ ਦੇ ਉੱਪਰ, ਮੜੇ ਹੋਏ ਪੌਂਚੇ ਦੇ ਉੱਪਰ ਜਿਹੜੀ ਝੋਲ ਬਣਦੀ ਹੈ ਤੇ ਵਲ ਬਣਦਾ, ਉਹ ਇਸ ਚੀਜ਼ ਨਾਲ ਖਤਮ ਹੋਣਾ। ਇੱਕ ਤਾਂ ਕਾਟ ਦਾ ਧਿਆਨ ਰੱਖਿਓ, 1.5 ਤੋਂ ਸਵਾ, ਸਵਾ ਤੋਂ 1, 1 ਤੋਂ ਅੱਧਾ ਇੰਚ ਦੀ ਕਾਟ ਇਸ ਤਰ੍ਹਾਂ ਪਾਉਂਦੇ ਜਾਣਾ, ਮੈਂ ਤੁਹਾਨੂੰ ਦੱਸ ਦਿੱਤੀ। ਉਸ ਤੋਂ ਬਾਅਦ ਦੂਜੇ ਨੰਬਰ ਤੇ ਜਦੋਂ ਵਲ ਪਾਉਣ ਲੱਗੇ, ਵਲਾਂ ਦਾ ਪਹਿਲੇ ਇੱਕ ਸ਼ੇਪ ਦੇ ਵਿੱਚ ਆ ਜਾਓ, ਜਦੋਂ ਸੈਂਟਰ ਵਾਲਾ ਪੌਂਚੇ ਦਾ ਵਲ ਪਾਉਣ ਲੱਗੇ, ਇਹ ਮੈਂ ਰਿਪੀਟ ਕੀਤੀ ਹੈ ਗੱਲ, ਹੁਣ ਤੁਹਾਨੂੰ ਧਿਆਨ ਰੱਖਿਓ ਭੈਣੇ, ਜਿਹੜੀ ਭੈਣ ਦਾ ਕਮੈਂਟ ਆਇਆ ਸੀ, ਉਹ ਆਹ ਵਾਲਾ ਵਲ ਇੰਨਾ ਉੱਚਾ ਰੱਖ ਕੇ ਪਾ ਦਿਓ 1 ਇੰਚ। ਇਹਦੇ ਨਾਲ ਤੁਹਾਡੀ ਜਿਹੜੀ ਬੁਕਰਮ ਨਾਲ ਪੌਂਚੇ ਮੜੇ ਹੋਣਗੇ, ਆਹ ਵਾਲੇ ਪੌਂਚੇ ਮੜੇ ਵੇ ਆ, ਇਹਨਾਂ ਤੇ ਜਿਹੜੀ ਝੋਲ, ਝੋਲ ਮਤਲਬ ਇਸ ਤਰ੍ਹਾਂ ਵਲ ਡਿੱਗਦਾ ਹੁੰਦਾ, ਉੱਪਰ ਨੂੰ ਡਿੱਗਦੀ ਹੁੰਦੀ ਆ ਸਲਵਾਰ, ਪੌਂਚਿਆਂ ਦੇ ਉੱਪਰ ਨੂੰ ਡਿੱਗਦੀ ਆ, ਉਹ ਬਿਲਕੁਲ ਖਤਮ ਹੋ ਜਾਊਗੀ। ਠੀਕ ਹੈ ਜੀ, ਸਮਝ ਆ ਗਈ ਹੋਊ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਹਰ ਰੋਜ਼ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨੇ ਆ। ਠੀਕ ਹੈ ਜੀ, ਵੀਡੀਓ ਚੱਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।